ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇਨਸੀਡੈਂਟ ਪਹਿਲਾਂ ਅਸੀਂ punjab ਨੇ ਕਿਸਾਨ ਅੰਦੋਲਨ ਕੀਤਾ ਅਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ, ਉਹ ਸਾਰੇ punjab ਦੇ ਕਿਸਾਨਾਂ ਦੇ ਹੱਕ ਲਈ ਸੀ ਅਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ। ਸੋ ਉਹਦੇ ਵਿੱਚ ਜਿਹੜੇ Kangana Ranaut ਦੇ ਬਿਆਨ ਆਏ ਸੀਗੇ, ਉਹ ਉਦੋਂ ਸਾਰੇ punjab ਨੂੰ ਗੁੱਸਾ ਵੀ ਆ ਉਸ ਚੀਜ਼ ਦਾ। ਪਰ I think ਜਿਹੜੀ ਉੱਥੇ ਏਅਰਪੋਰਟ ਦੇ ਵਿੱਚ ਇੰਸੀਡੈਂਟ ਹੋਇਆ, ਉਹ ਉਹ ਇਕੱਲਾ ਆਈ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ Kangana Ranaut ਨੂੰ ਮਾਰਿਆ, ਪਰ ਉਦੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ, Kangana Ranaut ਨੇ ਵੀ, ਜਿੰਨਾ ਕੁ ਮੈਂ ਸੁਣਿਆ ਵੀ Kangana Ranaut ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ, ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ 'ਤੇ ਬੈਠੀ ਸੀ, ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ 'ਤੇ ਬੈਠੇ ਹੋਏ ਸੀਗੇ, ਗੁੱਸਾ ਚੜ੍ਹ ਹੀ ਜਾਂਦਾ ਬਾਈ, ਫਿਰ ਉਹ ਅਗਲੀ ਨੇ ਕਰਤਾ। ਬਾਕੀ ਹੁਣ ਅਗਾਂਹ ਪ੍ਰਸ਼ਾਸਨ 'ਤੇ ਉਹਨਾਂ ਨੇ ਕੀ ਕਰਨਾ।
ਲੱਗਦਾ ਵੀ ਜਿੱਦਾਂ punjab ਦੇ ਕੋਈ ਵਿਆਹ ਸ਼ਾਦੀ ਹੁੰਦਾ, ਨਵਿੰਦਰਾ ਭਾਜੀ ਜ਼ਰੂਰ ਆਉਂਦੀ ਹੈ, ਵੀ ਲੈ- ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ punjab ਨੇ।
ਨਹੀਂ, ਇਹਦੇ 'ਚ ਭਾਜੀ ਵਾਲਾ ਕੋਈ ਚੱਕਰ ਨਹੀਂ ਹੈ ਜੀ। ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ, ਇਹ ਲਾਈਫ ਦਾ ਇੱਕ ਦਸਤੂਰ ਆ। ਭਾਜੀ ਵਾਲਾ ਨਹੀਂ ਕੋਈ ਚੱਕਰ, ਉਹ ਵੀ ਸਾਰੇ ਜੇ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਜਿੰਨੇ ਉਹ ਸਾਡੇ ਭਰਾ ਹੀ ਨੇ, ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ। ਹਾਂ, ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ, ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ। ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇਨਸੀਡੈਂਟ ਪਹਿਲਾਂ ਅਸੀਂ punjab ਨੇ ਕਿਸਾਨ ਅੰਦੋਲਨ ਕੀਤਾ ਅਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ, ਉਹ ਸਾਰੇ punjab ਦੇ ਕਿਸਾਨਾਂ ਦੇ ਹੱਕ ਲਈ ਸੀ ਅਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ। ਸੋ ਉਹਦੇ ਵਿੱਚ ਜਿਹੜੇ Kangana Ranaut ਦੇ ਬਿਆਨ ਆਏ ਸੀਗੇ, ਉਹ ਉਦੋਂ ਸਾਰੇ punjab ਨੂੰ ਗੁੱਸਾ ਵੀ ਆ ਉਸ ਚੀਜ਼ ਦਾ। ਪਰ I think ਜਿਹੜੀ ਉੱਥੇ ਏਅਰਪੋਰਟ ਦੇ ਵਿੱਚ ਇੰਸੀਡੈਂਟ ਹੋਇਆ, ਉਹ ਉਹ ਇਕੱਲਾ ਆਈ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ Kangana Ranaut ਨੂੰ ਮਾਰਿਆ, ਪਰ ਉਦੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ, Kangana Ranaut ਨੇ ਵੀ, ਜਿੰਨਾ ਕੁ ਮੈਂ ਸੁਣਿਆ ਵੀ Kangana Ranaut ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ, ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ 'ਤੇ ਬੈਠੀ ਸੀ, ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ 'ਤੇ ਬੈਠੇ ਹੋਏ ਸੀਗੇ, ਗੁੱਸਾ ਚੜ੍ਹ ਹੀ ਜਾਂਦਾ ਬਾਈ, ਫਿਰ ਉਹ ਅਗਲੀ ਨੇ ਕਰਤਾ। ਬਾਕੀ ਹੁਣ ਅਗਾਂਹ ਪ੍ਰਸ਼ਾਸਨ 'ਤੇ ਉਹਨਾਂ ਨੇ ਕੀ ਕਰਨਾ।
ਲੱਗਦਾ ਵੀ ਜਿੱਦਾਂ punjab ਦੇ ਕੋਈ ਵਿਆਹ ਸ਼ਾਦੀ ਹੁੰਦਾ, ਨਵਿੰਦਰਾ ਭਾਜੀ ਜ਼ਰੂਰ ਆਉਂਦੀ ਹੈ, ਵੀ ਲੈ- ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ punjab ਨੇ।
ਨਹੀਂ, ਇਹਦੇ 'ਚ ਭਾਜੀ ਵਾਲਾ ਕੋਈ ਚੱਕਰ ਨਹੀਂ ਹੈ ਜੀ। ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ, ਇਹ ਲਾਈਫ ਦਾ ਇੱਕ ਦਸਤੂਰ ਆ। ਭਾਜੀ ਵਾਲਾ ਨਹੀਂ ਕੋਈ ਚੱਕਰ, ਉਹ ਵੀ ਸਾਰੇ ਜੇ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਜਿੰਨੇ ਉਹ ਸਾਡੇ ਭਰਾ ਹੀ ਨੇ, ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ। ਹਾਂ, ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ, ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ। ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇਨਸੀਡੈਂਟ ਪਹਿਲਾਂ ਅਸੀਂ punjab ਨੇ ਕਿਸਾਨ ਅੰਦੋਲਨ ਕੀਤਾ ਅਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ, ਉਹ ਸਾਰੇ punjab ਦੇ ਕਿਸਾਨਾਂ ਦੇ ਹੱਕ ਲਈ ਸੀ ਅਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ। ਸੋ ਉਹਦੇ ਵਿੱਚ ਜਿਹੜੇ Kangana Ranaut ਦੇ ਬਿਆਨ ਆਏ ਸੀਗੇ, ਉਹ ਉਦੋਂ ਸਾਰੇ punjab ਨੂੰ ਗੁੱਸਾ ਵੀ ਆ ਉਸ ਚੀਜ਼ ਦਾ, ਪਰ I think ਜਿਹੜੀ ਉੱਥੇ ਏਅਰਪੋਰਟ ਦੇ ਵਿੱਚ ਇੰਸੀਡੈਂਟ ਹੋਇਆ, ਉਹ ਉਹ ਇਕੱਲਾ ਆਈ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ Kangana Ranaut ਨੂੰ ਮਾਰਿਆ, ਪਰ ਉਦੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ, Kangana Ranaut ਨੇ ਵੀ, ਜਿੰਨਾ ਕੁ ਮੈਂ ਸੁਣਿਆ ਵੀ Kangana Ranaut ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ, ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ, ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀਗੇ, ਗੁੱਸਾ ਚੜ੍ਹ ਹੀ ਜਾਂਦਾ ਬਾਈ, ਫਿਰ ਉਹ ਅਗਲੀ ਨੇ ਕਰਤਾ, ਬਾਕੀ ਹੁਣ ਗਾਂਹ ਪ੍ਰਸ਼ਾਸਨ ਤੇ ਉਹਨਾਂ ਨੇ ਕੀ ਕਰਨਾ।
ਲੱਗਦਾ ਵੀ ਜਿੱਦਾਂ punjab ਦੇ ਕੋਈ ਵਿਆਹ ਸ਼ਾਦੀ ਹੁੰਦਾ, ਨਵਿੰਦਰਾ ਭਾਜੀ ਜ਼ਰੂਰ ਆਉਂਦੀ ਹੈ, ਵੀ ਲੈ- ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ punjab ਨੇ।
ਨਹੀਂ, ਇਹਦੇ 'ਚ ਭਾਜੀ ਵਾਲਾ ਕੋਈ ਚੱਕਰ ਨਹੀਂ ਹੈ ਜੀ, ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ, ਇਹ ਲਾਈਫ ਦਾ ਇੱਕ ਦਸਤੂਰ ਆ। ਭਾਜੀ ਵਾਲਾ ਨਹੀਂ ਕੋਈ ਚੱਕਰ, ਉਹ ਵੀ ਸਾਰੇ ਜੇ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਜਿੰਨੇ ਉਹ ਸਾਡੇ ਭਰਾ ਹੀ ਨੇ, ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ। ਹਾਂ, ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ, ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ। ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇੰਸੀਡੈਂਟ ਪਹਿਲਾਂ ਅਸੀਂ punjab ਨੇ ਕਿਸਾਨ ਅੰਦੋਲਨ ਕੀਤਾ ਅਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ, ਉਹ ਸਾਰੇ punjab ਦੇ ਕਿਸਾਨਾਂ ਦੇ ਹੱਕ ਲਈ ਸੀ ਅਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ। ਸੋ ਉਹਦੇ ਵਿੱਚ ਜਿਹੜੇ Kangana Ranaut ਦੇ ਬਿਆਨ ਆਏ ਸੀਗੇ, ਉਹ ਉਦੋਂ ਸਾਰੇ punjab ਨੂੰ ਗੁੱਸਾ ਵੀ ਆ ਉਸ ਚੀਜ਼ ਦਾ, ਪਰ I think ਜਿਹੜੀ ਉੱਥੇ ਏਅਰਪੋਰਟ ਦੇ ਵਿੱਚ ਇੰਸੀਡੈਂਟ ਹੋਇਆ, ਉਹ ਉਹ ਇਕੱਲਾ ਆਈ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ Kangana Ranaut ਨੂੰ ਮਾਰਿਆ, ਪਰ ਉਦੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ, Kangana Ranaut ਨੇ ਵੀ, ਜਿੰਨਾ ਕੁ ਮੈਂ ਸੁਣਿਆ ਵੀ Kangana Ranaut ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ, ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ, ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀਗੇ, ਗੁੱਸਾ ਚੜ੍ਹ ਹੀ ਜਾਂਦਾ ਬਾਈ, ਫਿਰ ਉਹ ਅਗਲੀ ਨੇ ਕਰਤਾ, ਬਾਕੀ ਹੁਣ ਗਾਂਹ ਪ੍ਰਸ਼ਾਸਨ ਤੇ ਉਹਨਾਂ ਨੇ ਕੀ ਕਰਨਾ।
ਲੱਗਦਾ ਵੀ ਜਿੱਦਾਂ punjab ਦੇ ਕੋਈ ਵਿਆਹ ਸ਼ਾਦੀ ਹੁੰਦਾ, ਨਵਿੰਦਰਾ ਭਾਜੀ ਜ਼ਰੂਰ ਆਉਂਦੀ ਹੈ, ਵੀ ਲੈ- ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ punjab ਨੇ।
ਨਹੀਂ, ਇਹਦੇ 'ਚ ਭਾਜੀ ਵਾਲਾ ਕੋਈ ਚੱਕਰ ਨਹੀਂ ਹੈ ਜੀ, ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ, ਇਹ ਲਾਈਫ ਦਾ ਇੱਕ ਦਸਤੂਰ ਆ। ਭਾਜੀ ਵਾਲਾ ਨਹੀਂ ਕੋਈ ਚੱਕਰ, ਉਹ ਵੀ ਸਾਰੇ ਜੇ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਜਿੰਨੇ ਉਹ ਸਾਡੇ ਭਰਾ ਹੀ ਨੇ, ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ। ਹਾਂ, ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ, ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ। ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇੰਸੀਡੈਂਟ ਪਹਿਲਾਂ ਅਸੀਂ punjab ਨੇ ਕਿਸਾਨ ਅੰਦੋਲਨ ਕੀਤਾ ਅਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ, ਉਹ ਸਾਰੇ punjab ਦੇ ਕਿਸਾਨਾਂ ਦੇ ਹੱਕ ਲਈ ਸੀ ਅਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ। ਸੋ ਉਹਦੇ ਵਿੱਚ ਜਿਹੜੇ Kangana Ranaut ਦੇ ਬਿਆਨ ਆਏ ਸੀਗੇ, ਉਹ ਉਦੋਂ ਸਾਰੇ punjab ਨੂੰ ਗੁੱਸਾ ਵੀ ਆ ਉਸ ਚੀਜ਼ ਦਾ, ਪਰ I think ਜਿਹੜੀ ਉੱਥੇ ਏਅਰਪੋਰਟ ਦੇ ਵਿੱਚ ਇੰਸੀਡੈਂਟ ਹੋਇਆ, ਉਹ ਉਹ ਇਕੱਲਾ ਆਈ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ Kangana Ranaut ਨੂੰ ਮਾਰਿਆ, ਪਰ ਉਦੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ, Kangana Ranaut ਨੇ ਵੀ, ਜਿੰਨਾ ਕੁ ਮੈਂ ਸੁਣਿਆ ਵੀ Kangana Ranaut ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ, ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ, ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀਗੇ, ਗੁੱਸਾ ਚੜ੍ਹ ਹੀ ਜਾਂਦਾ ਬਾਈ, ਫਿਰ ਉਹ ਅਗਲੀ ਨੇ ਕਰਤਾ। ਬਾਕੀ ਹੁਣ ਅਗਾਂਹ ਪ੍ਰਸ਼ਾਸਨ ਤੇ ਉਹਨਾਂ ਨੇ ਕੀ ਕਰਨਾ।
ਲੱਗਦਾ ਵੀ ਜਿੱਦਾਂ ਪੰਜਾਬ ਦੇ ਕੋਈ ਵਿਆਹ ਸ਼ਾਦੀ ਹੁੰਦਾ, ਨਵਿੰਦਰਾ ਭਾਜੀ ਜ਼ਰੂਰ ਆਉਂਦੀ ਹੈ, ਵੀ ਲੈ- ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ ਪੰਜਾਬ ਨੇ।
ਨਹੀਂ, ਇਹਦੇ 'ਚ ਭਾਜੀ ਵਾਲਾ ਕੋਈ ਚੱਕਰ ਨਹੀਂ ਹੈ ਜੀ, ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ, ਇਹ ਲਾਈਫ ਦਾ ਇੱਕ ਦਸਤੂਰ ਆ। ਭਾਜੀ ਵਾਲਾ ਨਹੀਂ ਕੋਈ ਚੱਕਰ, ਉਹ ਵੀ ਸਾਰੇ ਜੇ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਜਿੰਨੇ ਉਹ ਸਾਡੇ ਭਰਾ ਹੀ ਨੇ, ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ। ਹਾਂ, ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ, ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ। ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇਨਸੀਡੈਂਟ ਪਹਿਲਾਂ ਅਸੀਂ ਪੰਜਾਬ ਨੇ ਕਿਸਾਨ ਅੰਦੋਲਨ ਕੀਤਾ ਅਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ, ਉਹ ਸਾਰੇ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਸੀ ਅਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ। ਸੋ ਉਹਦੇ ਵਿੱਚ ਜਿਹੜੇ Kangana Ranaut ਦੇ ਬਿਆਨ ਆਏ ਸੀਗੇ, ਉਹ ਉਦੋਂ ਸਾਰੇ ਪੰਜਾਬ ਨੂੰ ਗੁੱਸਾ ਵੀ ਆ ਉਸ ਚੀਜ਼ ਦਾ। ਪਰ I think ਜਿਹੜੀ ਉੱਥੇ ਏਅਰਪੋਰਟ ਦੇ ਵਿੱਚ ਇੰਸੀਡੈਂਟ ਹੋਇਆ, ਉਹ ਉਹ ਇਕੱਲਾ ਆਈ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ Kangana Ranaut ਨੂੰ ਮਾਰਿਆ, ਪਰ ਉਦੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ, Kangana Ranaut ਨੇ ਵੀ, ਜਿੰਨਾ ਕੁ ਮੈਂ ਸੁਣਿਆ ਵੀ Kangana Ranaut ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ, ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ, ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀਗੇ, ਗੁੱਸਾ ਚੜ੍ਹ ਹੀ ਜਾਂਦਾ ਬਾਈ, ਫਿਰ ਉਹ ਅਗਲੀ ਨੇ ਕਰਤਾ। ਬਾਕੀ ਹੁਣ ਅਗਾਂਹ ਪ੍ਰਸ਼ਾਸਨ ਤੇ ਉਹਨਾਂ ਨੇ ਕੀ ਕਰਨਾ।
ਲੱਗਦਾ ਵੀ ਜਿੱਦਾਂ ਪੰਜਾਬ ਦੇ ਕੋਈ ਵਿਆਹ ਸ਼ਾਦੀ ਹੁੰਦਾ, ਨਵਿੰਦਰਾ ਭਾਜੀ ਜ਼ਰੂਰ ਆਉਂਦੀ ਹੈ, ਵੀ ਲੈ- ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ ਪੰਜਾਬ ਨੇ।
ਨਹੀਂ, ਇਹਦੇ 'ਚ ਭਾਜੀ ਵਾਲਾ ਕੋਈ ਚੱਕਰ ਨਹੀਂ ਹੈ ਜੀ, ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ, ਇਹ ਲਾਈਫ ਦਾ ਇੱਕ ਦਸਤੂਰ ਆ। ਭਾਜੀ ਵਾਲਾ ਨਹੀਂ ਕੋਈ ਚੱਕਰ, ਉਹ ਵੀ ਸਾਰੇ ਜੇ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਜਿੰਨੇ ਉਹ ਸਾਡੇ ਭਰਾ ਹੀ ਨੇ, ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ। ਹਾਂ, ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ, ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ। ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇਨਸੀਡੈਂਟ ਪਹਿਲਾਂ।